ਹੋ ਚੜ੍ਹਦੀ ਕਲਾ 'ਚ ਰਹੇ ਸਾਊ ਮੀਡੀਆ, ਰੱਬਾ ਹੋ ਜਵੇ ਖਤਮ ਅੱਗ ਲਾਊ ਮੀਡੀਆ।
ਪਿਆਰ ਵਾਲੀ ਗੱਲ ਵਿਰਲੇ ਹੀ ਕਰਦੇ, ਬਹੁਤਾ ਕਰੇ ਪ੍ਰਚਾਰ ਭੜਕਾਊ ਮੀਡੀਆ।
ਹੋ ਲਹੂ ਵਿੱਚ ਰੰਗਣ ਲਈ ਸੋਹਣੀ ਧਰਤੀ, ਬੈਠ ਜਾਂਦੇ ਕੋਟ ਪਾ ਕੇ ਕਾਲੇ ਸੰਤਰੀ।
ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ। ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ।
ਹੋ ਬਾਰਡਰਾਂ ਤੇ ਕਦੇ ਨਾ ਲੜਾਈਆਂ ਹੋਣ ਜੀ, ਜੇ ਲੀਡਰਾਂ ਦੇ ਪੁੱਤ ਉੱਥੇ ਜਾ ਖਲੋਣ ਜੀ।
ਪੁੱਤ ਪਤੀ ਜਿਨ੍ਹਾਂ ਦੇ ਸ਼ਹੀਦ ਹੋ ਗਏ, ਉਹ ਮਾਰ ਮਾਰ ਤਾਂ ਮਾਵਾਂ ਭੈਣਾਂ ਰੋਣ ਜੀ।
ਬਾਰਡਰਾਂ ਤੇ ਕਦੇ ਨਾ ਲੜਾਈਆਂ ਹੋਣ ਜੀ, ਜੇ ਲੀਡਰਾਂ ਦੇ ਪੁੱਤ ਉੱਥੇ ਜਾ ਖਲੋਣ ਜੀ।
ਪੁੱਤ ਪਤੀ ਜਿਨ੍ਹਾਂ ਦੇ ਸ਼ਹੀਦ ਹੋ ਗਏ, ਉਹ ਮਾਰ ਮਾਰ ਤਾਂ ਮਾਵਾਂ ਭੈਣਾਂ ਰੋਣ ਜੀ।
ਚਿੱਟੀ ਚੁੰਨੀ ਲੈ ਕੇ ਮੁੱਖ ਮੁਰਝਾ ਗਏ, ਹੋ ਚਿੱਟੀ ਚੁੰਨੀ ਲੈ ਕੇ ਮੁੱਖ ਮੁਰਝਾ ਗਏ, ਰੰਗ ਜੱਚਦੇ ਜਿਨ੍ਹਾਂ ਨੂੰ ਲਾਲ ਪੀਲੇ ਸੰਤਰੀ।
ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ। ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ।
ਉਹ ਹੁਕਮ ਲੜਾਈਆਂ ਦੇ ਸੁਣਾਉਣੇ ਸੌਖੇ ਨੇ, ਪਰ ਪੁੱਤ ਬੁੱਢਣ ਵਾਲਿਆਂ ਮਰਾਉਣੇ ਔਖੇ ਨੇ।
ਮੱਚਦੀ ਹੋਈ ਅੱਗ ਉੱਤੇ ਤੇਲ ਪਾਉਣਾ, ਉੱਠੇ ਦਿਲਾਂ ਵਿੱਚੋਂ ਭਾਂਬੜ ਬੁਝਾਉਣੇ ਔਖੇ ਨੇ।
ਹੁਕਮ ਲੜਾਈਆਂ ਦੇ ਸੁਣਾਉਣੇ ਸੌਖੇ ਨੇ, ਪਰ ਪੁੱਤ ਪੁੱਟਣ ਵਾਲਿਆਂ ਮਰਾਉਣੇ ਔਖੇ ਨੇ।
ਮੱਚਦੀ ਹੋਈ ਅੱਗ ਉੱਤੇ ਤੇਲ ਪਾਉਣਾ, ਉੱਠੇ ਦਿਲਾਂ ਵਿੱਚੋਂ ਭਾਂਬੜ ਬੁਝਾਉਣੇ ਔਖੇ ਨੇ।
ਜਸਵਿੰਦਰ ਗਗਨਦੀਪ ਸੱਚ ਗਾਉਂਦੀਆਂ, ਜਸਵਿੰਦਰ ਗਗਨਦੀਪ ਸੱਚ ਗਾਉਂਦੀਆਂ, ਲਿਖੇ ਸਤਨਾਮ ਪੱਗ ਬੰਨ ਸੰਤਰੀ। ਗਰੀਬ ਦੇ
ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ। ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ। ਗਰੀਬ ਦੇ ਪੁੱਤਾਂ ਨੂੰ ਮਿਲਦੀ ਨਾ ਨੌਕਰੀ, ਲੀਡਰਾਂ ਦੇ ਪੁੱਤ ਜੰਮਦੇ ਹੀ ਮੰਤਰੀ।
Budhanwal Walian Bibian ਦਾ ਢੱਡ jatha ਅੱਜ ਤੁਹਾਡੇ ਨਾਲ ਅੱਜ ਦੇ ਹਾਲਾਤਾਂ ਬਾਰੇ ਕੁਝ ਸਤਰਾਂ ਸਾਂਝੀਆਂ ਕਰਨ ਜਾ ਰਹੇ ਹਾਂ। ਸੋ ਜੇਕਰ ਆਪ ਜੀ ਨੂੰ ਚੰਗਾ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।